ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਕਿਨੇ ਗੱਤੀ ਕੋਲ ਕਿੰਨੇ ਪੱਪਾ ਮਾਯੋ ਪੰਜਾਬ ਸਰਕਾਰ ਵੱਲੋਂ ਮਾਯੋ ਦੇ ਡੀਜੀਪੀ ਸਾਹਿਬ ਦੇ ਹੁਕਮ ਅਨਸਾਰ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ 2 ਦੇ ਜਿਹੜੇ ਹੈਗੇ ਐ ਇੰਸਪੈਕਟਰ ਕਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਐ ਐ ਦੋ ਕੁਆਂਟਲ ਦੇ ਕ੍ਰੀਮ ਜਿਹੜੀ ਹੈਗੀ ਆ ਉਹ ਭੁੱਕੀ ਚੂਰਾਪੋਸਟ ਜਿਹੜਾ ਹੈਗਾ ਫੜਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਆ ਮੌਕੇ ਤੇ ਮੈਂ ਪੁੱਛ ਕੇ ਜਿਹੜੀ ਹੈਗੀ ਆ ਉਹਦੀ ਬਰੰਪਤਗੀ ਕੀਤੀ ਸੀਗੀ ਤੇ ਇਹ ਵਿਅਕਤੀ ਜਿਹੜਾ ਹੈਗਾ ਇੰਦਰਜੀਤ ਸਿੰਘ son of ਗੁਰਦੇਵ ਸਿੰਘ ਵਾਸੀ ਪਿੱਛੋਂ ਜਿਹੜਾ ਹੈਗਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ ਇਹ ਰਾਮਾਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਰਾਇਤੇ ਲੈ ਕੇ ਰਹਿ ਰਿਆ ਸੀਗਾ ਜਿਹਦੇ ਪਾਸੋਂ 8 ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਟ ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ 25-25 ਕਿਲੋ ਜੜੀ ਭੁੱਕੀ ਸੀਗੀ ਤੇ ਉਹ ਟੋਟਲ ਜਿਹੜੀ 200 ਕਿਲੋ ਭੁੱਕੀ ਜਿਹੜੀ ਹੈਗੀ ਆ ਬਰਾਮਦ ਹੋਈ ਹੈਗੀ ਆ ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਐਨਡੀਪੀਐਸ ਐਕਟ ਅਧੀਨ ਵੱਖ-ਵੱਖ ਧਰਾਵਾਂ ਦੇ ਵਿੱਚ ਐਫਆਈਆਰ ਲੌਂਚ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਸਰ ਕਿੱਥੋਂ ਬਰਾਮਦ ਕੀਤੀ ਹੈਗੀ ਇਹ ਵਿਅਕਤੀ ਪਹਿਲਾਂ ਕੰਮ ਕਰਦਾ ਸੀ ਕੀ ਕਰਦਾ ਹੈਗਾ ਸੀਗਾ ਕਿਵੇਂ ਸਪਲਾਈ ਹਾਂ ਇਹ ਵਿਅਕਤੀ ਜਿਹੜਾ ਹੈਗਾ ਮੁੱਢਲੇ ਪੁੱਛ ਕੇ ਸਾਹਮਣੇ ਆਇਆ ਵੀ ਇਹ ਜਿਹੜਾ ਹੈਗਾ ਵੀ ਪਹਿਲਾਂ ਵੀ ਥੋੜਾ ਕੰਮ ਕਰਦਾ ਸੀਗਾ ਇਹ ਟਰੱਕ ਡਰਾਈਵਰ ਸੀ ਬੇਸਿਕਲੀ ਤੇ ਇਹਨੇ ਹੁਣ ਜਿਹੜੀ ਹੈਗੀ ਆ ਇਹ ਇਹਦੇ ਕੋਲੋਂ ਇਹਦੇ ਮਕਾਨ ਦੇ ਵਿੱਚੋਂ ਜਿਹੜੇ ਹੈਗਾ ਕਮਰੇ ਦੇ ਵਿੱਚੋਂ ਰਹਿਸੀ ਉੱਥੋਂ ਜਿਹੜੀ ਹੈਗੀ ਆ ਇਹ ਭੁੱਕੀ ਜਿਹੜੀ ਹੈਗੀ ਸਾਰੀ ਬਰਮਤ ਹੋਈ ਸਰ ਕਿੱਥੋਂ ਲਿਆਂਦੀ ਸੀ ਕਿੱਥੇ ਸਪਲਾਈ ਕਰਨੀ ਸੀ ਇਹਦੀ ਕੋ ਚਾਂਸ ਕੀਤੀ ਗਈ ਇਹਨੇ ਦੱਸਿਆ ਵੀ ਇਹ ਮੁੱਢਲੇ ਤੌਰ ਤੇ ਇਹਨੇ ਦੱਸਿਆ ਵੀ ਰਾਜਸਥਾਨ ਤੋਂ ਇਹ ਭੁੱਕੀ ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜਾ ਹੈਗਾ ਵੱਖ-ਵੱਖ ਜਿਹੜਾ ਹੈਗਾ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀਗੀ ਉਹ ਡੰਗਾਈ ਚੋਂ ਕੁਝ ਕਿਛ ਕਿੱਟੀ ਜਾ ਰਹੀ ਹੈ। ਸਰਲਮ ਸਰ ਕੋਈ ਮਾਮਲਾ ਕਰ ਜਾਗੇ ਇਸਦੇ ਬਾਰੇ ਜਿਹੜਾ ਹੈਗਾ ਹਲੇ ਤਾਂ ਰਿਕਾਰਡ ਚੈੱਕ ਨਹੀਂ ਕੀਤਾ ਹੈਗਾ ਤੇ ਇਹਦੇ ਤੇ ਵੈਸੇ ਐਫ ਆਈ ਆਰ ਜਿੱਥੇ ਤੱਕ ਮੈਨੂੰ ਜਾਣਕਾਰੀ ਹੈਗੀ ਹੈ ਮੋੜਲੀ ਤੇ ਇਹਦੇ ਤੇ ਕੋਈ ਐਫ ਆਈ ਆਰ ਹੈ ਨਹੀਂ ਫਿਰ ਵੀ ਇਹਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾਵੇ।